ਰਹਿੰਦੀਆਂ ਨੇ ਰੂਹਾਂ, ਇਤਨਾ ਤੇ ਮੰਨ ਸਕਦੇ ਹਾਂ। ਜਿਵੇਂ ਇੱਕ ਮਹਿਕਮਾ ਹੁੰਦਾ, ਉਹਦੇ 'ਚ ਰੁਤਬੇ ਹੁੰਦੇ ਨੇ, fourth class, third class, second, first, ਪੂਰਾ ਵੱਡਾ ਅਫਸਰ। ਇਸ ਤਰ੍ਹਾਂ ਰੂਹਾਨੀ ਮੰਡਲਾਂ ਦੇ 'ਚ ਵੀ ਹੈ। ਜਿਤਨੇ ਚਿਰ ਤੱਕ ਕੋਈ Sehaj ਦੇ ਨਹੀਂ ਪਹੁੰਚ ਜਾਂਦਾ, ਥੱਲੇ ਰਹਿੰਦੇ ਨੇ। ਤਾਂ ਉਹ ਜਿਹੜੇ ਥੱਲੇ ਰਹਿੰਦੇ ਨੇ, ਉਹਨਾਂ ਦਾ ਜਨਮ ਹੁੰਦਾ ਰਹਿੰਦਾ ਹੈ। ਇਬਾਦਤ ਕਰਕੇ ਕੁਝ ਉੱਚੇ ਮੰਡਲ ਉਹਨਾਂ ਨੂੰ ਨਸੀਬ ਹੁੰਦੇ ਨੇ, ਲੇਕਿਨ ਉਹਨਾਂ ਦੇ ਉਹ ਪੁੰਨ ਸਮਾਪਤ ਹੋਣ ਤੇ ਫਿਰ ਜਨਮ ਹੁੰਦਾ ਹੈ। ਤੇ ਜਨਮ ਤੋਂ ਇਹਨਾਂ ਨੂੰ ਇਹਨਾਂ ਚੀਜ਼ਾਂ ਦੀ ਪ੍ਰਾਪਤੀ ਹੁੰਦੀ ਹੈ। ਕਿਹੜੀਆਂ? ਸਾਰ ਕਿਤਾਬਲੀ ਦਾ ਕਰਤਾ ਕਹਿੰਦਾ, ਸ਼ੁਭ ਕੁਲ ਜਨਮ। ਇੱਕ ਤੇ ਉਹਨਾਂ ਦਾ ਜਨਮ ਬਹੁਤ ਅੱਛੀ ਕੁਲ ਦੇ ਚ ਹੋਵੇਗਾ। ਸ਼ੁਭ ਕੁਲ ਜਨਮ ਸਰੂਪ ਤਨ, ਇੱਕ ਤਨ ਕਰਕੇ ਵੀ ਕਰੂਪ ਨਹੀਂ ਆਉਣਗੇ। ਸ਼ੁਭ ਕੁਲ ਜਨਮ ਸਰੂਪ ਤਨ ਭੂ ਭੋਗ ਆਪਤ, ਹਰ ਤਰ੍ਹਾਂ ਦੇ ਪਦਾਰਥ ਜੋ ਲੋੜਵੰਦੇ ਨੇ ਉਹਨਾਂ ਦੇ ਕੋਲ ਹੋਣਗੇ। ਹਰ ਤਰ੍ਹਾਂ ਦੇ ਜਿਹੜੇ ਦੁਨਿਆਵੀ ਰਸ ਨੇ ਉਹਨਾਂ ਕੋਲ ਕਮੀ ਨਹੀਂ ਹੋਵੇਗੀ। ਹਰ ਤਰ੍ਹਾਂ ਦੀ ਵਿਪਤਾ ਤੋਂ ਵੀ ਉਹ ਬਚੇ ਹੋਏ ਹੋਣਗੇ, ਬਚਦੇ ਰਹਿਣਗੇ। ਸ਼ੁਭ ਕੁਲ ਜਨਮ ਸਰੂਪ ਤਨ ਭੂਪ ਭੋਗ ਆਪਤ, ਪੰਡਤ ਦੇਹੀ ਅਰੋਗ ਪੁੰਨ ਧਰਮ ਜਾਨ ਫਲ ਸਤ। ਇਹ ਸੱਤ ਸੌਗਾਤਾਂ ਪੂਰਬਲੇ ਕਰਮ ਦੀ ਮੰਨ ਲੈਣੀਆਂ ਚਾਹੀਦੀਆਂ ਨੇ। ਪੰਡਤ ਵਿਦਵਾਨ ਹੋਵੇਗਾ, ਬੜਾ ਰੋਸ਼ਨ ਦਿਮਾਗ ਹੋਵੇਗਾ, ਦਾਰਸ਼ਨਿਕ ਚਿੰਤਕ ਫਿਲਾਸਫਰ ਹੋਵੇਗਾ, ਹਰ ਗੱਲ ਨੂੰ ਗਹਿਰਾਈ ਨਾਲ ਲਵੇਗਾ। ਪੰਡਤ ਦੇਹੀ ਅਰੋਗ, ਉਹਦੀ ਦੇਹੀ 'ਚ ਕੋਈ ਅਸਾਧ ਰੋਗ ਨਹੀਂ ਹੋਵੇਗਾ ਜਿਹੜਾ ਸਾਧਿਆ ਨਾ ਜਾ ਸਕੇ, ਜਿਹਦਾ ਇਲਾਜ ਨਹੀਂ ਹੈ। ਇਸ ਤਰ੍ਹਾਂ ਦਾ ਉਹਨੂੰ ਕੋਈ ਅਸਾਧ ਰੋਗ ਨਹੀਂ ਹੋਵੇਗਾ। ਪੰਡਤ ਦੇਹੀ ਅਰੋਗ ਪੁੰਨ ਧਰਮ ਜਾਨ ਫਲ ਸਤ। ਪੂਰਬਲੇ ਧਰਮ ਪੂਰਬਲੇ ਕਰਮ ਮੁਕਤੀ ਨਹੀਂ ਮਿਲੀ, Sehaj ਤੱਕ ਨਹੀਂ ਪਹੁੰਚ ਸਕਿਆ, ਫਿਰ ਜਨਮ ਹੋਇਆ, ਇਹ ਸੱਤ ਚੀਜ਼ਾਂ ਤੇ ਉਸਦੇ ਕੋਲ ਹੋਣਗੀਆਂ। ਸ਼ੁਭ ਕੁਲ ਜਨਮ ਸਰੂਪ ਤਨ ਭੂਪ ਭੋਗ ਆਪਤ, ਪੰਡਤ ਦੇਹੀ ਅਰੋਗ ਪੁੰਨ ਧਰਮ ਜਾਨ ਫਲ ਸਤ। ਇਹ ਐਵੇਂ ਨਹੀਂ ਪ੍ਰਾਪਤ ਹੋਣੀਆਂ। ਕਵੀ ਸੰਤੋਖ ਸਿੰਘ ਜੀ ਨੇ ਤੇ ਲਿਖਿਆ, ਔਰੰਗਜ਼ੇਬ ਪਿਛਲੇ ਜਨਮ ਵਿੱਚ ਬੜਾ ਵੱਡਾ ਤਪੀਸ਼ਵਰ ਸੀ, ਦਾਨ ਬੜਾ ਕੀਤਾ ਸੀ, ਪਰ ਜਿਵੇਂ ਆਮ ਕਹਾਵਤ ਹੈ, ਤਪੋਂ ਰਾਜ ਤੇ ਰਾਜੋਂ ਨਰਕ।
ਪਿਛਲੇ ਜਪ ਤਪ ਕਰਕੇ, ਕੁਝ ਸਾਧਨਾ ਕਰਕੇ, ਭਾਵੇਂ ਕੁਝ ਕਾਮਨਾ ਕਰਕੇ ਕੀਤੀ ਹੋਵੇ, ਤੋ ਕਾਮਨਾ ਹੁਣ ਪੂਰੀ ਹੋ ਰਹੀ ਹੈ। ਹੁਣ ਐਨੇ ਭੋਗ ਪਦਾਰਥ ਰਾਜ ਸਤਾ, ਤੋ ਘਮੰਡ ਹੰਕਾਰ, ਤਪੋਂ ਰਾਜ ਰਾਜੋ ਨਰਕ, ਇਹ ਕਹਾਵਤ ਗਲਤ ਨਹੀਂ ਹੈ। ਦਾਨੰਗ ਪਰਾ ਪੁਰਬੇਣ ਭੁਜੰਤੇ ਮਹੀਪਤੇ, ਜੋ ਇਤਨਾ ਚੋਟੀ ਦਾ ਧਨਵਾਨ ਹੈ ਤੇ ਗਿਆਨਵਾਨ ਨਹੀਂ ਹੈ, ਇਹਦਾ ਪੂਰਬਲਾ ਦਾਨ ਹੀ ਹੈ, ਭਗਤੀ ਨਹੀਂ ਹੈ, ਜਪ ਤਪ ਨਹੀਂ ਹੈ। ਧਨਵਾਨ ਤੇ ਚੋਟੀ ਦਾ ਹੈ, ਗੁਣਵਾਨ ਨਹੀਂ ਹੈ। ਧਨਵਾਨ ਤੇ ਚੋਟੀ ਦਾ ਹੈ, ਬਾਕੀ ਕੋਈ ਰੱਬੀ ਗੁਣ ਨਹੀਂ ਨੇ। ਇਸ ਦਾ ਪੂਰਬਲਾ ਸਿਰਫ ਦਾਨ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ, ਦਾਨੰ ਪਰਾ ਪੂਰਬੇਣ ਭੁਜੰਤੇ ਮਹੀਪਤੇ, ਇਹ ਤੇ ਪੂਰਬਲਾ ਦਾਨ ਹੈ, Gyan ਨਹੀਂ ਹੈ, ਇਹਦੇ ਕੋਲ ਜਪ ਤਪ ਨਹੀਂ ਹੈ, ਸਾਧਨਾ ਨਹੀਂ ਹੈ, ਕੋਈ ਪੂਰਬਲੀ ਹੁੰਦੀ ਤੇ ਖੇਡ ਬਣਦੀ, ਪਰ ਦਾਨ ਬੜਾ ਕੀਤਾ ਹੈ ਤੋ ਧਨਵਾਨ ਹੈ ਚੋਟੀ ਦਾ। ਸਾਰੇ ਵਸੀਲੇ ਬਣਦੇ ਗਏ, ਧਨ ਦਰਿਆ ਦੀ ਤਰ੍ਹਾਂ ਆਂਦਾ ਗਿਆ। ਇੱਕ ਮਨੁੱਖ ਖੂਨ ਪਸੀਨਾ ਸਾਰਾ ਦਿਨ ਇੱਕ ਕਰ ਲੈਂਦਾ, ਕਈ ਦਫਾ ਰੋਟੀ ਨਹੀਂ ਬਣਦੀ ਹੁੰਦੀ। ਕਈ ਕੋਟ ਘਾਲੇ ਥਕ ਪਾਏ, ਕਈ ਕੋਟ ਬੈਠਤ ਹੀ ਖਾਏ। ਉੱਥੇ ਚੰਦਰ ਲੋਕ ਨਹੀਂ ਹੈ, ਉੱਥੇ ਸੂਰੀਏ ਲੋਕ ਨਹੀਂ ਹੈ। ਜਿੱਥੇ ਮੈਂ ਪਹੁੰਚਿਆ ਇਸ ਸੂਰਜ ਦੀ ਪਹੁੰਚ ਨਹੀਂ ਹੈ। ਜਿੱਥੇ ਮੈਂ ਪਹੁੰਚਿਆ ਜਿਸ ਪੁਰੀ ਦੇ ਵਿੱਚ, ਉੱਥੇ ਇਸ ਚੰਦਰਮਾ ਦੀ ਪਹੁੰਚ ਵੀ ਨਹੀਂ ਹੈ। ਉੱਥੇ ਵਿਸ਼ਨੂੰ ਦੀ ਪਹੁੰਚ ਨਹੀਂ ਹੈ, ਉੱਥੇ ਇੰਦਰ ਦੀ ਪਹੁੰਚ ਵੀ ਨਹੀਂ ਹੈ। ਬੜੀ ਵੱਡੀ ਗੱਲ। ਤੈਂ ਪਾਵਸ ਸਿੰਧ ਧੂਪ ਨਹੀਂ ਛਈਆ, ਤੈਂ ਉਤਪਤ ਪਰਲੋ ਨਾਹੀ। ਉੱਥੇ ਉਤਪਤੀ ਕਰਨ ਵਾਲਾ ਬ੍ਰਹਮਾ ਨਹੀਂ ਹੈ, ਨਹੀਂ ਹੈ। ਬ੍ਰਹਮਾ ਹੀ ਉਤਪਤੀ ਕਰਦਾ ਹੋਵੇ, ਐਸੀ ਉੱਥੇ ਮਨੌਤ ਨਹੀਂ ਹੈ। ਵਿਸ਼ਨੂੰ ਹੀ ਪਾਲਣਾ ਕਰਦਾ ਹੋਵੇ, ਇਸ ਤਰ੍ਹਾਂ ਦੀ ਮਨੌਤ ਉੱਥੇ ਨਹੀਂ ਹੈ। ਵਿਸ਼ਨੂੰ ਨਹੀਂ ਹੈ, ਸ਼ਿਵ ਨਹੀਂ ਹੈ, ਸੂਰਯ ਨਹੀਂ ਹੈ, ਚੰਦਰਮਾ ਨਹੀਂ ਹੈ, ਇੰਦਰ ਨਹੀਂ ਹੈ। ਤੈਂ ਪਾਵਸ ਸਿੰਧ ਧੂਪ ਨਹੀਂ ਛਈਆ, ਤੇ ਉਤਪਤ ਪਰਲੋ ਨਾਹੀ। ਜੀਵਨ ਮਿਰਤ, ਨਾ ਉਥੇ ਜੰਮਣਾ ਨਾ ਉਥੇ ਮਰਨਾ, ਇਹ ਦੋਵੇਂ ਵੀ ਨਹੀਂ ਨੇ। ਦੱਸਦੇ ਪਏ ਨੇ ਕੀ ਕੀ ਨਹੀਂ ਹੈ, ਕੀ ਕੀ ਨਹੀਂ ਹੈ। ਜੀਵਨ ਮਿਰਤ ਨਾ ਦੁੱਖ ਸੁਖ ਵਿਆਪੇ। ਇਹ ਵੀ ਸੁਣ ਲਓ, ਜਿੱਥੇ ਉੱਥੇ ਦੁੱਖ ਨਹੀਂ ਹੈ, ਇਸ ਤਰ੍ਹਾਂ ਦੇ ਸੁੱਖ ਵੀ ਕੋਈ ਨਹੀਂ, ਇਹ ਸੁੱਖ ਵੀ ਕੋਈ ਨਹੀਂ।
ਇਹ ਜਿਹੜੇ ਦੁਨਿਆਵੀ ਜਿਨ੍ਹਾਂ ਨੂੰ ਅਸੀਂ ਸੁੱਖ ਕਹਿ ਦਿੰਦੇ ਹਾਂ, ਕਿਉਂਕਿ ਹਰ ਸੁੱਖ ਨਾਲ ਦੁੱਖ ਜੁੜਿਆ ਹੋਇਆ ਹੈ, ਕੋਈ ਸੁੱਖ ਇਕੱਲਾ ਨਹੀਂ ਹੈ। ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਹਰ ਸੁੱਖ ਨਾਲ ਦੁੱਖ ਜੁੜਿਆ ਹੋਇਆ ਹੈ, ਹਰ ਜਨਮ ਨਾਲ ਮਰਨ ਜੁੜਿਆ ਹੋਇਆ ਹੈ, ਹਰ ਖੁਸ਼ੀ ਨਾਲ ਗਮੀ ਜੁੜੀ ਹੋਈ ਹੈ, ਹਰ ਹਾਸੇ ਨਾਲ ਰੋਣਾ ਜੁੜਿਆ ਹੋਇਆ ਹੈ, ਹਰ ਨਫੇ ਨਾਲ ਨੁਕਸਾਨ ਜੁੜਿਆ ਹੋਇਆ ਹੈ, ਹਰ ਸੁਹੱਪਣ ਕਰੂਪਤਾ 'ਚ ਬਦਲ ਜਾਂਦਾ ਬੁਢੇਪੇ 'ਚ। ਕੋਈ ਐਸਾ ਸੁਹੱਪਣ ਨਹੀਂ ਜਿਹਦੇ ਪਿੱਛੇ ਕਰੂਪਤਾ ਛੁਪੀ ਹੋਈ ਨਹੀਂ ਹੈ, ਕੋਈ ਐਸਾ ਜਨਮ ਨਹੀਂ ਜਿਹਦੇ ਪਿੱਛੇ ਮਰਨ ਛੁਪਿਆ ਹੋਇਆ ਨਹੀਂ। ਇਹ ਤੇ ਦੋ ਰੰਗੀ ਹੈ, ਤੇ ਜਦ ਦੋ ਰੰਗੀ ਹੈ, ਜਾਂ ਦੋਵੇਂ ਕਬੂਲ ਕਰੇ ਜਾਂ ਮਨੁੱਖ ਦੋਹਾਂ ਤੋਂ ਉੱਚਾ ਉੱਪਰ ਉੱਠੇ। ਸਹਿਜ ਦੇ ਚ ਇਹ ਦੋਵੇਂ ਨਹੀਂ ਨੇ, ਨਹੀਂ ਨੇ। ਜੀਵਨ ਮਿਰਤ ਨਾ ਦੁੱਖ ਸੁਖ ਵਿਆਪੇ, ਸੁਨ ਸਮਾਧ ਦੋ ਤੇ ਨਾਹੀ। ਉੱਥੇ ਸੁਨ ਦੇ ਚ ਆਸਣ ਹੈ, ਸਮਾਧਾਨ ਹੈ, ਸਮਾਧੀ ਹੈ, ਸਮਾਧਾਨ ਹੈ, ਸਮੱਸਿਆ ਨਹੀਂ ਹੈ, ਸਮੱਸਿਆ ਨਹੀਂ ਹੈ, ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਹੈ। ਸਮਾਧਾਨ ਹੈ, ਸਮਾਧੀ ਹੈ। ਅਰਧ ਉਰਧ ਦੋ ਤੇ ਨਾਹੀ, ਰਾਤ ਦਿਨਸ ਤੈ ਨਾਹੀ। ਉੱਥੇ ਛੋਟਾ ਵੀ ਕੋਈ ਨਹੀਂ, ਵੱਡਾ ਵੀ ਕੋਈ ਨਹੀਂ, ਸਮਾਂ ਵੀ ਨਹੀਂ ਹੈ, ਕਾਲ ਵੀ ਨਹੀਂ ਹੈ, ਵਕਤ ਵੀ ਨਹੀਂ ਹੈ। ਸਮਾਂ ਹੈ ਇੱਥੇ, ਉੱਥੇ ਸਮਾਂ ਵੀ ਨਹੀਂ। ਜਿੱਥੇ ਮੈਂ ਰਹਿਣਾ ਉੱਥੇ ਸਮਾਂ ਵੀ ਨਹੀਂ ਹੈ, ਕੋਈ ਛੋਟਾ ਤੇ ਵੱਡਾ ਵੀ ਨਹੀਂ। ਅਰਧ ਉਰਧ ਦੋ ਤੇ ਨਾਹੀ, ਰਾਤ ਦਿਨਸ ਤੈ ਨਾਹੀ। ਦਿਨ ਤੇ ਰਾਤ ਵੀ ਨਹੀਂ ਹੈ। ਤਨ ਮੇ ਹਰ ਹੈ, ਹਰ ਮੇ ਤਨ ਹੈ, ਸਰਬ ਨਿਰੰਤਰ ਸੋਈ ਰੇ। ਇਹ ਜਿਹੜਾ ਸਾਰਾ ਪਸਾਰਾ ਤੁਸੀਂ ਮੰਨਦੇ ਹੋ, ਐ ਬਨਾਰਸ ਦੇ ਲੋਕੋ, ਇਹ ਤੇ ਨਹੀਂ ਹੈ।